ਭਾਜੀ, ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਸੁਖਦੇਵ ਕੁਮਾਰ ਹੈ ਜੀ।
ਸਿਵਲ ਹਸਪਤਾਲ ਅੱਜ ਪਏ ਆ, ਦਾਖਲ ਹੋਏ ਆ, ਕੀ ਮਾਮਲਾ ਭਾਈ ਇਹ ਜਿਹੜਾ ਸਿਰ ਤੇ ਸੱਟ ਲੱਗੀ ਹੈ?
ਭਾਜੀ, ਸਿਰ ਦੇ ਵਿੱਚ ਮੇਰੇ ਪਿੰਡ ਦੇ ਮੁੰਡੇ ਕਾਲੇ ਨੇ ਕੜਾ ਮਾਰਿਆ ਸਿਰ ਦੇ ਵਿੱਚ। ਕੜਾ ਮਾਰ ਕੇ ਇੱਟ ਮੇਰੇ ਮੋਢੇ ਤੇ ਮਾਰੀ ਆ।
ਅੱਛਾ ਜੀ।
ਤੇ ਭਾਜੀ, ਕਾਰਨ ਘਰ ਦੇ ਮੋਹਰੇ ਖੜ ਕੇ ਗਾਲਾਂ ਕੱਢਦੇ ਸੀਗੇ ਗਲੀ ਦੇ ਵਿੱਚ।
ਕਾਰਨ ਕੀ ਭਾਜੀ?
ਗਲੀ ਦੇ ਵਿੱਚ ਗਾਲਾਂ ਕੱਢਦੇ ਸੀ। ਸਾਡੀ ਬੀਬੀ ਕਹਿੰਦੀ ਵੀ, ਕਹਿੰਦੀ ਗਾਲਾਂ ਕਾਹਦੇ ਕੌਣ ਕੱਢਦਾ ਆ? ਜਦੋਂ ਉਹ ਗਈ ਦੇਖਣ ਗਈ ਤਾਂ ਉਹਨੇ ਬੀਬੀ ਨੇ ਕਹਿੰਦੀ ਗਾਲਾਂ ਕੌਣ ਕੱਢਦਾ ਆ? ਉਹਨੇ ਮੁੰਡੇ ਨੇ ਇੱਟ ਚੱਕ ਕੇ ਬੀਬੀ ਦੇ ਮਾਰਨ ਲੱਗਾ।
ਨਹੀਂ, ਗਾਲਾਂ ਕਿਹਨੂੰ ਕੱਢਦਾ ਪਿਆ ਸੀ ਉਹ?
ਉਹ ਪੰਮੀ ਖਲਵਾੜੇ ਦਾ ਬੰਦਾ, ਪੰਮੀ, ਪੰਮੀ ਪੰਚ ਉਹਨੂੰ ਕਹਿੰਦੇ ਆ ਜੀ। ਪੰਮੀ ਪੰਚ ਦੇ ਮੁੰਡੇ ਨੂੰ ਗਾਲਾਂ ਕੱਢਦਾ ਸੀ ਗਲੀ ਦੀ ਸੜਕ ਦੇ ਵਿੱਚ ਖੜ ਕੇ। ਤੇ ਬੀਬੀ ਕਹਿੰਦੀ ਤੁਸੀਂ ਗਾਲਾਂ ਕਿਉਂ ਕੱਢਦੇ ਆ? ਤੇ ਉਹਨੇ ਬੀਬੀ ਦੇ ਚੱਕ ਕੇ ਇੱਟ ਮਾਰਨ ਲੱਗਾ। ਜਦ ਤੇ ਮੈਂ ਬਾਹਰ ਨਿਕਲਿਆ, ਮੈਂ ਵੇਖਿਆ ਤੇ ਉਹ ਇੱਟ ਮਾਰਨ ਲੱਗਾ ਸੀਗਾ। ਇੱਟ ਉਹਦੀ ਫੜ ਕੇ ਉਹਨੇ ਇੱਟ ਮੇਰੇ ਮੋਢੇ ਤੇ ਮਾਰੀ। ਪੰਮੀ ਪੰਚ ਦੇ ਮੁੰਡੇ ਨੇ ਮੈਨੂੰ ਪਿੱਛੇੋਂ ਫੜ ਲਿਆ, ਉਹਨੇ ਮੇਰੇ ਸਿਰ ਦੇ ਵਿੱਚ ਕੜਾ ਮਾਰਿਆ, ਪਤਾ ਨਹੀਂ ਹੱਥ ਦੇ ਵਿੱਚ ਕੁਛ ਪਾਇਆ ਸੀਗਾ, ਪੰਚ ਪੁੰਚ ਜਾਂ ਕੁਛ ਪਾਇਆ ਸੀ, ਉਹ ਮੇਰੇ ਸਿਰ ਦੇ ਵਿੱਚ।
ਤੇ ਇੱਕ ਵੀਡੀਓ ਵਿੱਚ ਦੇਖਦੇ ਪਏ ਆ ਵੀ ਦੁਕਾਨ ਦੇ ਅੰਦਰ ਵੜਦੇ ਪਏ ਆ ਮੁੰਡੇ, ਕੌਣ ਸੀ ਮੁੰਡੇ ਉਹ?
ਹਾਂਜੀ ਭਾਜੀ, ਉਹ ਵੀ ਪਿੰਡ ਦੇ ਮੁੰਡੇ ਆ ਜੀ। ਇਹ ਪੰਮੀ।
ਕੀ ਨਾਮ ਕੀ ਮੁੰਡਿਆਂ ਦਾ?
ਕਾਲਾ ਸੀਗਾ। ਕਾਲਾ, ਕਾਲੇ ਨੇ ਦਿੱਤੀ ਹੈ ਜੀ।
ਹੋਰ ਕੌਣ ਸੀ?
ਕਾਲਾ, ਹੋਰ ਪੰਮੀ ਪੰਚ ਦਾ ਮੁੰਡਾ ਆ ਜੀ।
ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਬਿੱਲਾ, ਉਹਨੂੰ ਕਹਿੰਦੇ ਆ ਜੀ ਬਿੱਲਾ।
ਕਿਹੜੇ ਪਿੰਡ ਦੇ ਆ ਤੁਹਾਡੇ?
ਉਹ ਖਲਵਾੜਾ ਕਲੋਨੀ ਭਾਜੀ ਪਿੰਡ ਆ ਆਪਣਾ ਜੀ।
ਜਿਹੜਾ ਤੁਸੀਂ ਪੰਚ ਦਾ ਮੁੰਡਾ ਦੱਸਦੇ ਆ, ਉਹ ਕੀ ਮਤਲਬ ਕਾਹਤੇ ਉਹਦਾ ਗਾਲਾਂ ਕੱਢਣ ਦਾ ਘਰਦਿਆਂ ਨੂੰ?
ਉਹ ਭਾਜੀ ਪਿੱਛੋਂ ਨਸ਼ਾ ਕਰਕੇ ਦੋਨੇ ਜਾਣੇ ਐ ਟੁੱਲ ਹੋ ਕੇ ਆਏ ਸੀਗੇ ਜੀ। ਉਹਨਾਂ ਪਹਿਲਾਂ ਸਲਾਹ ਕੀਤੀ ਸੀ ਘਰ ਦੇ ਮੂਹਰੇ ਜਾ ਕੇ ਗਾਲਾਂ ਕੱਢਣੀਆਂ ਆ ਤੇ ਆਪਾਂ ਲੜਾਈ ਸ਼ੁਰੂ ਕਰਨੀ ਆ। ਉਹ ਭਾਈ ਖੜਾ ਗਾਲਾਂ ਕੋਲ ਸੁਣੀ ਜਾਂਦਾ ਸੀਗਾ ਉਹਦੀਆਂ ਤੇ ਹੱਸੀ ਜਾਂਦਾ ਸੀਗਾ, ਗਾਲਾਂ ਉਹ ਕੱਢੀ ਜਾਂਦਾ ਸੀਗਾ, ਉਹ ਹੱਸੀ ਜਾਂਦਾ ਸੀਗਾ ਕੋਲ।
ਕਿੰਨੇ ਕੁ ਵਜੇ ਦੀ ਗੱਲਬਾਤ ਆ ਭਾਜੀ ਰਾਤ ਦੀ?
ਭਾਜੀ, ਰਾਤੀ 9 ਵਜੇ ਦੀ ਗੱਲ ਆ।
ਤੇ ਜਦੋਂ ਤੁਹਾਡੇ ਉਹਨੇ ਹਮਲਾ ਕੀਤਾ, ਕੋਈ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਭਾਈ, ਉਸੇ ਵੇਲੇ ਪਿੰਡ ਦੇ ਸਰਪੰਚ, ਪੰਚ ਸਾਰੇ ਉੱਥੇ ਮੌਜੂਦ ਸੀਗੇ। ਉਹਨੇ ਮੈਨੂੰ ਕਿਹਾ ਵੀ ਤੁਸੀਂ ਜਾ ਕੇ ਸਰਕਾਰੀ ਹਸਪਤਾਲ ਐਡਮਿਟ ਹੋ ਜਾਓ, ਉੱਥੇ ਤੁਹਾਡੀ ਜੋ ਬਾਅਦ ਚੋਂ ਨਹੀਂ ਕੋਈ ਕਰਾਂਗੇ ਕਾਰਵਾਈ।
ਵੀਡੀਓ ਦੇ ਵਿੱਚ ਜਿਹੜੀ ਡਾਕਟਰੀ ਦੁਕਾਨ ਤੇ ਵੜਦੇ ਆ, ਉਹਦੇ ਵਿੱਚ ਤਾਂ ਕਿੰਨੇ ਮੁੰਡੇ ਦਿਸਦੇ ਪਏ ਆ, ਤੇ ਦੁਕਾਨ ਦੇ ਅੰਦਰ ਵੜਨ ਦਾ ਕੀ ਮਾਮਲਾ ਸਾਰਾ?
ਭਾਈ, ਇਹਦੇ ਬਾਰੇ ਨਹੀਂ ਹੁਣ ਮੈਂ ਕੁਛ ਕਹਿ ਸਕਦਾ।
ਤੁਹਾਡੀ ਕਾਹਦੀ ਦੁਕਾਨ ਆ ਭਾਜੀ?
ਸਾਡੀ ਭਾਈ ਮੇਰੀ ਕਰਿਆਨੇ ਦੀ ਦੁਕਾਨ ਹੈ ਜੀ। ਕਰਿਆਨੇ ਦੀ ਦੁਕਾਨ ਦੇ ਵਿੱਚ ਇਹਨੇ ਇੱ.ਟਾਂ ਮਾਰੀਆਂ, ਇੱ.ਟਾਂ ਮਾਰੀਆਂ, ਰੋੜੇ ਮਾਰੇ। ਮੇਰੇ ਬੱਚੇ, ਛੋਟੇ ਛੋਟੇ ਬੱਚੇ ਆਏ, 5-5 ਸਾਲ ਦੇ, ਬੈਠੇ ਹੁੰਦੇ ਦੁਕਾਨ ਦੇ ਵਿੱਚ, ਅਗਰ ਰੋੜਾ ਕਿਸੇ ਬੱਚੇ ਦੇ ਲੱਗ ਜਾਂਦਾ।
ਤੁਹਾਡੀ ਦੁਕਾਨ ਅੰਦਰ ਵੜੇ ਬੰਦੇ?
ਹਾਂਜੀ, ਅੰਦਰ ਵੜ ਕੇ ਇੱ.ਟਾਂ ਮਾਰੀਆਂ ਬਾਹਰੋਂ ਖੜ ਕੇ ਜੀ।
ਕਿੰਨੇ ਜਣੇ ਸੀਗੇ ਟੋਟਲ ਜਦੋਂ ਇੱ.ਟਾਂ ਮਾਰਦੇ ਸੀ?
ਭਾਈ, ਦੋ ਜਾਣੇ ਜੀ, ਦੋ ਜਾਣਿਆਂ ਨੇ ਇੱ.ਟਾਂ ਮਾਰੀਆਂ ਜੀ।
ਕਿੰਨੇ ਵਜੇ ਦਾ ਟਾਈਮ ਆ ਇਹ?
ਭਾਈ, 9:30 ਵਜੇ ਦਾ, 9, 9:15 ਵਜੇ ਦਾ ਟਾਈਮ ਹੈ ਰਾਤ ਦਾ।
ਤੇ ਦਾਖਲ ਕਿੰਨੇ ਵਜੇ ਰਾਤੀ ਤੁਸੀਂ?
ਭਾਈ, 9:30 ਵਜੇ, 10 ਵਜੇ ਇੱਥੇ ਆਏ ਆ।
ਅੱਛਾ ਜੀ। ਤੇ ਹੁਣ ਤੁਹਾਡੇ ਤੱਕ ਕੋਈ ਪੁਲਿਸ ਆਈ ਕੋਈ ਅਜੇ ਤੱਕ?
ਨਹੀਂ ਭਾਈ, ਆਈ ਨਹੀਂ ਹਜੇ ਤੱਕ।
ਕਿਹੜਾ ਥਾਣਾ ਤੁਹਾਨੂੰ ਪੈਂਦਾ?
ਭਾਈ, ਸਦਰ ਪੈਂਦਾ ਆਪਣਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰ ਸਕਦੇ ਹਾਂ, ਹੁਣ ਸਾਨੂੰ ਇਨਸਾਫ ਚਾਹੀਦਾ ਹੈ। ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ। ਇੱਕ ਵਾਰ ਨਹੀਂ ਹੋਇਆ, ਜਾਣੀ ਕਿ ਪਹਿਲਾਂ ਵੀ ਮੇਰੇ ਛੋਟੇ ਭਰਾ ਦਾ ਉਹਨੇ ਸਿਰ ਪਾੜਿਆ ਸੀਗਾ, ਇਹ ਇੱਦਾਂ ਹੀ ਪੰਚ ਮਾਰ ਕੇ ਉਹਨੇ ਪਹਿਲਾਂ ਸਿਰ ਪਾੜਿਆ।
ਨਹੀਂ, ਜਿਹੜਾ ਪੰਚ ਦਾ ਨਾਂ ਲੈਂਦੇ ਤੁਸੀਂ, ਇਹ ਮੌਜੂਦਾ ਪੰਚ ਆ ਉਹ?
ਮੌਜੂਦਾ ਨਹੀਂ, ਸਾਡੇ ਉਹਦੇ ਪੰਚ ਦੇ ਨਾਲ ਮੌਜੂਦਾ ਨਹੀਂ ਮੈਨੂੰ ਲੱਗਦਾ ਹੈਗਾ ਇਸ ਵੇਲੇ।
ਨਹੀਂ, ਪੰਚ ਦੇ ਨਾਲ ਮਤਲਬ ਹੈ ਪੰਚ ਹੀ ਸੀਗਾ ਪਹਿਲਾਂ?
ਹਾਂਜੀ, ਪਹਿਲਾਂ ਪੰਚ ਸੀਗਾ ਜੀ, ਪੰਮੀ ਪੰਚ ਉਹਨੂੰ ਕਹਿੰਦੇ, ਪੰਮੀ ਪੰਚ।
ਠੀਕ ਹੈ।
ਹਾਂਜੀ, ਉਹਦਾ ਮੁੰਡਾ ਸੀਗਾ ਜੀ, ਉਹਨੇ ਪਿੱਛੋਂ ਫੜਿਆ ਸੀਗਾ ਮੈਨੂੰ, ਤੇ ਜਿਹੜਾ ਮੁੰਡਾ ਕਾਲਾ, ਉਹਨੇ ਸਿਰ ਦੇ ਵਿੱਚ ਕੜਾ ਮਾਰਿਆ ਮੇਰੇ, ਉਹਨੇ ਸਿਰ ਪਾੜਿਆ ਜੀ ਮੇਰਾ।
ਜਿਹੜਾ ਮੁੰਡਾ ਕਾਲਾ ਆ, ਉਹ ਪਿੰਡ ਦਾ ਹੀ ਆ ਤੁਹਾਡੇ?
ਹਾਂਜੀ, ਪਿੰਡ ਦਾ ਹੀ ਹੈ।
ਦੂਜੇ ਮੁੰਡੇ ਦਾ ਨਾਂ ਕੀ ਹੈ ਪਿਓ ਦਾ?
ਚਰਨਾ ਜੀ।
ਉਹ ਵੀ ਕਲੋਨੀ ਦੇ ਹੀ ਰਹਿੰਦੇ?
ਹਾਂਜੀ, ਉਹ ਵੀ ਕਲੋਨੀ ਦਾ ਹੀ ਹੈ।
ਤੇ ਕੰਮ ਕਾਰ ਕੀ ਕਰਦੇ ਆ?
ਉਹ ਭਾਈ ਵਿਹਲੇ ਆ, ਨਸ਼ਾ।
ਠੀਕ ਹੈ ਜੀ।
ਵਿਹਲੇ ਆ, ਕੋਈ ਕੰਮ ਨਹੀਂ ਕਰਦੇ, ਕੋਈ ਕੰਮ ਨਹੀਂ ਕਰਦੇ, ਇੱਦਾਂ ਹੀ ਕਰਦੇ ਆ।
ਜੀ, ਕੀ ਨਾਂ ਜੀ ਆਪਣਾ?
ਆਪਣਾ ਨਾਂ ਦੇਵਰਾਜ ਹੈ ਭਾਜੀ।
ਕਿਹੜੇ ਪਿੰਡ ਤੋਂ ਆ ਜੀ?
ਮੇਰਾ ਖਲਵਾੜਾ ਕਲੋਨੀ ਪਿੰਡ ਹੈ ਜੀ।
ਕੀ ਮਾਮਲਾ ਕੀ ਇੱਕ ਤੁਹਾਡੇ ਬ੍ਰਦਰ ਦੇ ਜਿਹੜੇ ਸੱਟਾਂ ਮਾਰੀਆਂ ਰਾਤੀ ਜਿਹੜੀਆਂ?
ਬ੍ਰਦਰ ਮੇਰਾ ਜੀ, ਕਰਿਆਨੇ ਦੀ ਦੁਕਾਨ ਆ ਸਾਡੀ, ਅਸੀਂ ਕਰਿਆਨੇ ਦੀ ਦੁਕਾਨ ਕਰਦੇ ਆ। ਮੁੰਡਿਆਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਮੁੰਡਿਆਂ ਲੜਾਈ ਕਰਨ ਦੀ, ਕਿਉਂਕਿ ਪਿਛਲੇ ਸਾਲ ਪਹਿਲਾਂ ਵੀ ਲੜਾਈ ਹੋਈ ਸਾਡੀ, ਇਹੀ ਮੁੰਡੇ ਕਰਕੇ ਫੈਸਲਾ ਪੰਚਾਇਤ 'ਚ ਹੋ ਗਿਆ ਸੀਗਾ। ਠੀਕ ਹੈ ਜੀ, ਚਲੋ ਪੰਚਾਇਤ ਦੀ ਮੰਨਣੀ ਪੈਂਦੀ ਹੈ, ਫੈਸਲਾ ਹੋ ਗਿਆ ਜੀ। ਪਹਿਲਾਂ ਲੜਾਈ ਉਹ ਤੋਂ ਮਾਫੀ ਮੰਗ ਕੇ ਮੰਨ ਗਏ। ਹੁਣ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਲੜਾਈ ਦੀ ਵੀ ਇੱਕ ਮੁੰਡੇ ਨੂੰ ਗਾਲਾਂ ਕੱਢਦਾ ਸੀਗਾ, ਪਰਮਜੀਤ ਖਲਵਾੜੇ ਦਾ ਮੁੰਡਾ ਉਹ ਬਿੱਲਾ, ਉਹ ਮੂਹਰੇ ਹੱਸੀ ਜਾਂਦਾ ਸੀਗਾ। ਸਾਡੇ ਘਰ ਦੇ ਅੰਦਰ ਆਵਾਜ਼ ਆਉਂਦੀ, ਸਾਡੀਆਂ ਕੁੜੀਆਂ ਘਰ ਦੇ ਵਿੱਚ, ਨਿਆਣੇ ਆ ਸਾਡੇ, ਸਾਡੇ ਘਰ 'ਚ ਗਾਲਾਂ ਦੀ ਆਵਾਜ਼ ਆਉਂਦੀ ਸੀ। ਮੇਰੀ ਮਾਤਾ ਨੇ ਕਿਹਾ ਵੀ ਕਾਕਾ ਗਾਲਾਂ ਨਾ ਕੱਢੋ, ਪਰੇ ਜਾ ਕੇ ਗਾਲਾਂ ਕੱਢੋ ਤੁਸੀਂ, ਹੈਂ। ਮਾਤਾ ਮੇਰੀ ਗਈ, ਇਹ ਜਿਹੜਾ ਕਾਲਾ ਆ ਚਰਨਜੀਤ, ਇਹਦਾ ਚਰਨੇ ਦਾ ਮੁੰਡਾ, ਉਹਦਾ ਨਾਂ ਪੱਕਾ ਨਾਂ ਹੈਗਾ ਮਨੋਜ ਕੁਮਾਰ, ਠੀਕ ਹੈ ਜੀ। ਇਹਨੇ ਇੱਟ ਚੱਕ ਲਈ ਮੇਰੀ ਮਾਤਾ ਦੁਆਲੇ ਤੇ ਮੇਰਾ ਭਰਾ ਗਿਆ, ਕਹਿੰਦਾ ਮੇਰੀ ਮਾਤਾ ਦੇ ਇੱਟ ਨਾ ਮਾਰ ਦੇਵੇ। ਇਹਨੇ ਇੱਟ ਮਾਰ ਦਿੱਤੀ, ਬਾਅਦ ਚੋਂ ਇਹਨੇ ਕੜਾ ਮਾਰਤਾ। ਜਿਹੜਾ ਬਿੱਲਾ ਮੁੰਡਾ ਪਰਮਜੀਤ ਖਲਵਾੜੇ ਦਾ ਮੁੰਡਾ, ਉਹਨੇ ਪਿੱਛੋਂ ਇਹਨੂੰ ਫੜਿਆ।
ਫੜ ਕੇ ਉਹਨੇ ਇੱਟ ਮਾਰੀ ਇਹਦੇ, ਮੇਰੇ ਭਰਾ ਦੇ। ਜਦੋਂ ਮੈਨੂੰ ਪਤਾ ਲੱਗਦਾ ਮੈਂ ਗਿਆ, ਇਹਦੇ ਖੂਨ ਬਹੁਤ ਨਿਕਲਦਾ ਸੀ। ਮੇਰੇ ਕੋਲ ਸਾਰੀਆਂ ਵੀਡੀਓ ਪਈਆਂ, ਸਾਰਾ ਕੁਝ ਮੇਰੇ ਕੋਲ ਪਿਆ, ਸਾਰਾ ਪਿੰਡ ਗਵਾਹ ਆ ਸਾਡਾ, ਸਾਡੀ ਪੰਚਾਇਤ ਸਾਰੀ ਗਵਾਹ ਆ। ਠੀਕ ਹੈ ਜੀ। ਤੇ ਇਹਨੇ ਮਾਰੀ ਸਾਡੇ, ਇਹਨੇ ਨਸ਼ਾ ਪਤਾ ਨਹੀਂ ਕਿਹੜਾ ਕਦੇ ਕੀਤਾ ਸੀਗਾ। ਇਹਨੇ ਘਰ ਜਾ ਕੇ ਆਪਣੇ ਪੇ ਦੇ ਥੱਪੜ ਵੀ ਮਾਰਿਆ, ਠੀਕ ਹੈ ਜੀ, ਮਾਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ, ਚਾਚਿਆਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ। ਮੇਰੇ ਕੋਲ ਵੀਡੀਓ ਸਾਰਾ ਕੁਝ। ਇਹਨੂੰ ਫੜ ਕੇ ਲੈ ਕੇ ਗਏ ਆ ਘਰ ਦੇ। ਘਰ ਦੇ ਜਾ ਕੇ ਪਤਾ ਨਹੀਂ ਇਹਨਾਂ ਨੂੰ ਕੀ ਹਿਸਾਬ ਦਾ ਇਹਨਾਂ ਦਾ।
ਇੱਕ ਪੰਮੀ ਪੰਚ ਦੇ ਮੁੰਡੇ ਦਾ ਵੀ ਨਾਮ ਆਉਂਦਾ, ਉਹਦਾ ਕੀ ਮਾਮਲਾ ਵਿੱਚ?
ਉਹਦਾ ਨਾਂ ਇਦਾਂ ਲੱਗਦਾ ਭਾਜੀ, ਉਹਨੂੰ ਗਾਲਾਂ ਕੱਢਦੇ, ਪਲੈਨਿੰਗ ਇਹਨਾਂ ਨੇ ਪਹਿਲਾਂ ਕੀਤੀ ਸੀਗੀ। ਉਹ ਹੱਸੀ ਜਾਂਦਾ ਸੀਗਾ, ਉਹ ਗਾਲਾਂ ਕੱਢਦਾ ਸੀ। ਗਾਲਾਂ ਕੱਢਣ ਤੋਂ ਬਾਅਦ ਜਦੋਂ ਮੇਰੇ ਭਰਾ ਨੇ ਰੋਕਿਆ, ਉਹਨੇ ਫੜ ਲਿਆ ਇਹਨੂੰ ਪਿੱਛੋਂ, ਉਹਨੇ ਇੱਟ ਮਾਰ ਦਿੱਤੀ ਪਿੱਛੋਂ।
ਇੱਟ ਕਿਹਨੇ ਮਾਰੀ?
ਇੱਟ ਉਹ ਜਿਹੜਾ ਮੁੰਡਾ ਮਨੋਜ ਕੁਮਾਰ ਆ, ਕਾਲਾ, ਚਰਨੇ ਦਾ ਮੁੰਡਾ।
ਪਹਿਲਾਂ ਭਾਈ ਤੁਹਾਡੀ ਲੜਾਈ ਕਿਉਂ ਹੋਈ ਸੀਗੀ?
ਪਹਿਲਾਂ ਲੜਾਈ ਵੀ ਭਾਜੀ ਇਦਾਂ ਹੀ ਹੋਈ ਸੀ, ਗਾਲਾਂ, ਮੇਰੇ ਘਰ ਦੇ ਮੂਹਰੇ ਗਾਲਾਂ ਕੱਢਦੇ ਸੀ, ਕਰਿਆਨੇ ਦੀ ਦੁਕਾਨ ਆ ਸਾਡੀ। ਗਾਲਾਂ ਕੱਢਦੇ, ਉਦੋਂ ਵੀ ਮੈਂ ਇਹਨੂੰ ਰੋਕਿਆ, ਮੈਂ ਕਿਹਾ ਇੱਥੇ ਨਾ ਖੜਿਆ ਕਰੋ, ਗਾਲਾਂ ਨਾ ਕੱਢਿਆ ਕਰੋ, ਮੇਰੇ ਘਰ ਆਵਾਜ਼ ਆਉਂਦੀ ਆ।
ਤੁਹਾਡੇ ਹੀ ਘਰ ਮੂਹਰੇ ਕਿਉਂ ਗਾਲਾਂ ਕੱਢਦੇ ਆ?
ਗਾਲਾਂ ਕੱਢਦੇ ਭਾਜੀ, ਸਾਡੇ ਘਰ ਦੇ ਮੂਹਰੇ ਇੱਕ ਦੁਕਾਨ ਆ ਬਿਲਡਿੰਗ ਦੀ, ਉੱਥੇ ਆਣ ਕੇ ਖੜਦੇ, ਨਾਲ ਕਰਿਆਨੇ ਦੀ ਦੁਕਾਨ ਆ, ਸਾਡਾ ਰੋਡ ਦੇ ਉੱਤੇ ਘਰ ਆ। ਕਈ ਵਾਰ ਮੈਂ ਪੁਲਿਸ ਨੂੰ ਵੀ ਦੱਸਿਆ, ਪੰਚਾਇਤ ਨੂੰ ਵੀ ਦੱਸਿਆ, ਮੈਂ ਕਿਹਾ ਵੀ ਇੱਥੇ ਮੁੰਡੇ ਖੜਦੇ ਆ। ਉਦੋਂ ਫੈਸਲਾ ਹੋ ਗਿਆ ਪੰਚਾਇਤ ਦੇ ਵਿੱਚ, ਕਹਿੰਦੇ ਨਹੀਂ ਖੜਾਂਗੇ। ਠੀਕ ਹੈ ਜੀ। ਮੁੜ ਕੇ ਫੇਰ ਇਹਨਾਂ ਨੇ ਲੜਾਈ ਕੀਤੀ, ਉਹੀ ਕੰਮ ਫੇਰ ਸ਼ੁਰੂ ਕਰ ਲਿਆ। ਠੀਕ ਹੈ ਜੀ। ਸ਼ੁਰੂ ਕਰਨ ਤੋਂ ਬਾਅਦ ਪਲੈਨਿੰਗ ਕਰਕੇ ਸਾਡੇ ਗਲੀ ਦੇ ਵਿੱਚ ਦੀ ਮੋਟਰਸਾਈਕਲ ਲੈ ਕੇ ਜਾਂਦਾ, ਆਕੜ ਕੇ ਜਾਂਦਾ, ਗਾਲਾਂ ਵਾਲਾਂ ਕੱਢ ਕੇ ਜਾਂਦਾ ਰੋਜ਼ ਇਹ।
ਤੇ ਇੱਟਾਂ ਤੁਹਾਡੀ ਦੁਕਾਨ 'ਚ ਵੀ ਵੱਜੀਆਂ?
ਸਾਡੀ ਦੁਕਾਨ ਦੇ ਵਿੱਚ ਵੀ।
ਅੰਦਰ ਆ ਕੇ ਵੱਜੀਆਂ?
ਇੱਟਾਂ ਮਾਰੀਆਂ ਸਾਡੀ ਦੁਕਾਨ 'ਚ, ਸਾਡੇ ਘਰ 'ਚ। ਮੇਰੇ ਛੋਟੇ ਛੋਟੇ ਨਿਆਣੇ ਆ, ਮੇਰੇ ਭਰਾ ਦੇ ਤਾਂ ਮੇਰੇ, ਕਿਤੇ ਮੇਰੇ ਨਿਆਣੇ ਦੇ ਨਹੀਂ ਇੱਟ ਲੱਗ ਗਈ। ਜਾ ਕੇ ਮੌਕਾ ਦੇਖ ਲਓ, ਸਾਡੀ ਜਾਲੀ ਪਾਟੀ ਆ ਜਿੱਥੇ ਇੱਟ ਲੱਗੀ ਆ।
ਹੋਰ ਕੌਣ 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 ਜ਼ਖਮੀ ਆ ਆਪਣੇ ਇਸ ਬੰਦੇ ਤੋਂ ਇਲਾਵਾ?
ਮੇਰਾ ਕਾਊਂਟਰ ਮੇਰਾ ਭਰਾ ਜ਼ਖਮੀ ਆ ਜੀ।
ਹਾਂਜੀ।
ਯਾਨੀ ਉਹਦੇ ਸੱਟਾਂ ਲੱਗੀਆਂ, ਜ਼ਖਮੀ।
ਤੁਸੀਂ ਦੱਸਦੇ ਕਿ ਮਾਤਾ ਦੇ ਵੀ ਇੱਟ ਵੱਜੀ ਆ।
ਮਾਤਾ ਦੇ ਇੱਟ ਨਹੀਂ ਵੱਜੀ, ਮਾਤਾ ਦਾ ਬਚਾਇਆ ਸਾਡੇ। ਜੇ ਸਾਡੀ ਮਾਤਾ ਦੇ ਇੱਟ ਲੱਗੀ ਹੁੰਦੀ ਤਾਂ ਮੈਂ ਛੱਡਣੀ ਨਹੀਂ ਸੀ ਕੋਈ ਵੀ, ਅਸੀਂ ਛੱਡਣੀ ਨਹੀਂ ਸੀਗੇ। ਮਾਤਾ ਸਾਡੀ ਦਾ ਬਚਾਅ ਆ। ਚਲੋ ਲੜਾਈ ਸੀਗੀ, ਮੇਰੇ ਨਾਲ ਲੜਦਾ ਮੇਰਾ ਭਰਾ ਭਗਤ ਬੰਦਾ, ਉਹਦੇ ਇੱਟ ਮਾਰੀ ਇਹਨਾਂ ਨੇ, ਠੀਕ ਹੈ ਜੀ। ਹੁਣ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਸਾਨੂੰ ਫੈਸਲਾ ਚਾਹੀਦਾ, ਬੰਦੇ ਫੜੇ ਜਾਣ, ਉਹ ਨਸ਼ੇੜੀ ਬੰਦੇ ਜਿਹੜੇ ਆ ਨਸ਼ਾ ਕਰਦੇ ਆ, ਫੜੇ ਜਾਣ। ਇਹਨਾਂ ਦੀ ਰੋਜ਼ 2 ਮਹੀਨਿਆਂ ਬਾਅਦ ਲੜਾਈ ਹੁੰਦੀ ਆ ਪਿੰਡ ਦੇ ਵਿੱਚ।
ਤੁਹਾਨੂੰ ਥਾਣਾ ਕਿਹੜਾ ਪੈਂਦਾ ਭਾਜੀ?
ਸਾਨੂੰ ਸਦਰ ਥਾਣਾ ਪੈਂਦਾ।
ਰਿਪੋਰਟ ਲਿਖਾਈ ਭਾਜੀ ਤੁਸੀਂ?
ਰਿਪੋਰਟ ਲਿਖਾਈ ਆ ਇੱਥੇ, MRP ਸਾਰਾ ਕੁਝ ਗਿਆ, ਥਾਣੇ ਦੇ ਵਿੱਚ ਗਿਆ। ਸਿਰਫ ਸਟਾਫ ਕਰਕੇ ਅਸੀਂ ਫੋਨ ਕੀਤਾ ਸੀ ਸਦਰ ਥਾਣੇ 'ਚ, ਸਟਾਫ ਘੱਟ ਹੋਣ ਦੀ ਕਰਕੇ ਉਹ ਬਿਆਨ ਲੈਣ ਨਹੀਂ ਆਏ ਹਾਲੇ। ਉਹ ਕਹਿੰਦੇ ਜੀ ਪੇਪਰ ਚੱਲਦੇ ਆ, 3 ਵਜੇ 4 ਵਜੇ ਤੋਂ ਬਾਅਦ ਆਵਾਂਗੇ ਬਿਆਨ ਲੈਣ ਅਸੀਂ। ਬਿਆਨ ਜਦੋਂ ਹੋ ਗਿਆ, ਬੰਦੇ ਫੜੇ ਜਾਣ। ਸਾਡਾ ਕੋਈ ਰਾਜੀਨਾਮਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਠੀਕ ਹੈ ਜੀ। ਇਹ।